ਅੱਜ ਆਪਾਂ ਬਣਾਵਾਂਗੇ ਫਲੂਦਾ ਆਈਸਕ੍ਰੀਮ, ਉਹ ਵੀ ਘਰ ਦੀਆਂ ਸੇਮੀਆਂ ਤੋਂ ਤੇ ਘਰ ਦੇ ਸਮਾਨ ਤੋਂ। ਕਿਸ ਤਰ੍ਹਾਂ ਬਣਾਉਣਾ ਹੈ, ਬਹੁਤ ਹੀ ਆਸਾਨ ਤਰੀਕੇ ਦੇ ਨਾਲ। ਗਰਮੀ ਦਾ ਮੌਸਮ ਹੋਵੇ ਤੇ ਠੰਡਾ ਠੰਡਾ ਫਲੂਦਾ ਮਿਲ ਜੇ, ਫਿਰ ਬਹੁਤ ਹੀ ਵਧੀਆ ਫੀਲ ਹੁੰਦਾ ਹੈ। ਇਸ ਤਰ੍ਹਾਂ ਆਪਾਂ ਆਸਾਨ ਤਰੀਕੇ ਦੇ ਨਾਲ ਬਣਾ ਲਵਾਂਗੇ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਰਹਿੰਦੀ ਹਾਂ ਨਵੀਂ ਨਵੀਂ ਰੈਸਪੀਜ਼। ਨਵੀਂ ਰੈਸਪੀਜ਼ ਦੇਖਣ ਲਈ ਹੈ ਜਿਹੜਾ ਚੈਨਲ ਨੂੰ ਫੋਲੋ ਕਰ ਲਓ ਤੇ ਨਾਲ ਦੀ ਨਾਲ ਚੱਲਦੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਆ ਜਿਹੜਾ ਜ਼ਰੂਰ ਕਰ ਦਿਆ ਕਰੋ, ਬੈਲ ਆਈਕਨ ਦਬਾ ਲਿਆ ਕਰੋ ਤਾਂ ਕਿ ਸਭ ਤੋਂ ਪਹਿਲਾਂ ਵੀਡੀਓ ਤੁਹਾਡੇ ਕੋਲ ਪਹੁੰਚ ਸਕੇ ਤੇ ਰੈਸਪੀ ਆ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ।
ਸਭ ਤੋਂ ਪਹਿਲਾਂ ਮੈਂ ਅੱਧੀ ਕੌਲੀ ਹੈ ਜਿਹੜਾ ਦੁੱਧ ਲਿਆ ਹੈ ਠੰਡਾ, ਉਹਦੇ ਵਿੱਚ 2 ਚਮਚ ਆਪਾਂ ਕਸਟਰਡ ਪਾਊਡਰ ਆ ਜਿਹੜਾ ਮਿਲਾ ਕੇ ਸਾਈਡ ਤੇ ਰੱਖ ਦੇਵਾਂਗੇ। ਇਸ ਤਰ੍ਹਾਂ ਕਰਨ ਨਾਲ ਕੀ ਆ, ਕਸਟਰਡ ਦੇ ਵਿੱਚ ਜਿਹੜੇ ਗੁਠਲੀਆਂ ਨਹੀਂ ਪੈਂਦੀਆਂ ਹੈਗੀਆਂ, ਫਿਰ ਇਹ ਬਿਲਕੁਲ ਹੀ ਸਮੂਥ ਤੇ ਟੇਸਟੀ ਬਣ ਕੇ ਤਿਆਰ ਹੁੰਦਾ ਹੈ। ਇਸ ਤਰ੍ਹਾਂ ਤੁਸੀਂ ਚੰਗੀ ਤਰ੍ਹਾਂ ਇਹ ਜਿਹੜਾ ਕਸਟਰਡ ਆ ਉਹ ਮਿਲਾ ਲੈਣਾ ਹੈ। ਤੇ ਦੂਜੀ ਸਾਈਡ ਤੇ ਇੱਕ ਤਿਆਰੀ ਆਪਾਂ ਹੋਰ ਕਰਕੇ ਰੱਖ ਲੈਂਦੇ ਆ। ਮੈਂ ਪਾਣੀ ਲਿਆ ਹੈ ਸਿੰਪਲ ਤੇ ਇਹਦੇ ਵਿੱਚ ਸਬਜ਼ਾ ਦੇ ਬੀਜ ਜਾਂ ਜਿਹਨੂੰ ਚੀਆ ਸੀਡਸ ਕਹਿੰਦੇ ਨੇ, ਉਹ ਭਿਓ ਕੇ ਆ ਰੱਖ ਦਿੱਤੇ ਆ। ਇੰਨੇ ਟਾਈਮ ਦੇ ਵਿੱਚ ਆਪਣਾ ਜਿਹੜਾ ਫਲੂਦਾ ਬਣੂਗਾ, ਓਨੇ ਟਾਈਮ ਦੇ ਵਿੱਚ ਇਹ ਚੀਜ਼ਾਂ ਆਪਣੀਆਂ ਜਿਹੜੀਆਂ ਚੀਆ ਸੀਡ ਆ ਉਹ ਵੀ ਫੁੱਲ ਜਾਣਗੇ। ਇਹ ਸਿਹਤ ਲਈ ਬਹੁਤ ਹੀ ਜ਼ਿਆਦਾ ਵਧੀਆ ਹੁੰਦੇ ਨੇਗੇ, ਬਾਜ਼ਾਰ ਦੇ ਵਿੱਚੋਂ ਤੁਹਾਨੂੰ ਆਰਾਮ ਦੇ ਨਾਲ ਮਿਲ ਜਾਣਗੇ ਤੇ ਜ਼ਿਆਦਾ ਮਹਿੰਗੇ ਵੀ ਨਹੀਂ ਹੁੰਦੇ। ਦੂਜੀ ਸਾਈਡ ਤੇ ਮੈਂ ਜਿਹੜਾ ਪੌਣਾ ਕਿਲੋ ਦੁੱਧ ਆ ਉਹ ਲਿਆ ਏ, ਇਹਨੂੰ ਆਪਾਂ ਉਬਾਲ ਲਵਾਂਗੇ ਤੇ ਇਹਦੇ ਵਿੱਚ ਜਿਹੜੀਆਂ ਸੇਮੀਆਂ ਪਾ ਦੇਵਾਂਗੇ। ਘਰ ਦੀਆਂ ਸੇਮੀਆਂ, ਮੇਰੇ ਕੋਲ ਛੋਟੀਆਂ ਸੇਮੀਆਂ ਸੀਗੀਆਂ, ਮੈਂ ਇੱਕ ਕੌਲੀ ਪਾਈ ਹੈ ਛੋਟੀ। ਤੁਹਾਡੇ ਕੋਲ ਜਿਹੜੀਆਂ ਲੰਬੀਆਂ ਸੇਮੀਆਂ ਹੈਗੀਆਂ ਨੇ, ਤੁਸੀਂ ਉਹ ਵੀ ਪਾ ਸਕਦੇ ਹੋ। ਕੋਈ ਵੀ ਸੇਮੀਆਂ ਹੋਣ, ਬਸ ਉਹ ਜਿਹੜੀ ਤੁਸੀਂ ਇਹਦੇ ਵਿੱਚ ਐਡ ਕਰ ਦਿਓ ਤੇ ਜਦੋਂ ਤੱਕ ਸੇਮੀਆਂ ਸੌਫਟ ਨਹੀਂ ਹੋ ਜਾਂਦੀਆਂ ਹੈਗੀਆਂ, ਉਸ ਟਾਈਮ ਤੱਕ ਆਪਾਂ ਇਹਨੂੰ ਲਗਾਤਾਰ ਪਕਾ ਲਵਾਂਗੇ ਮੀਡੀਅਮ ਟੂ ਹਾਈ ਫਲੇਮ ਤੇ। ਜੇ ਤੁਹਾਨੂੰ ਲੱਗਦਾ ਹੈ ਕਿ ਸੇਵੀਆਂ ਤੁਹਾਡੀਆਂ ਜ਼ਿਆਦਾ ਗਾੜ੍ਹੀਆਂ ਹੋ ਗਈਆਂ ਨੇ ਜਾਂ ਫਿਰ ਦੁੱਧ ਘੱਟ ਆ, ਤਾਂ ਤੁਸੀਂ ਇਹਦੇ ਵਿੱਚ ਗਰਮ ਦੁੱਧ ਆ ਜਿਹੜਾ ਉਹ ਵੀ ਐਡ ਕਰ ਸਕਦੇ ਹੋ। ਘਰੇ ਬਣਿਆ ਹੋਇਆ ਇੱਕ ਤਾਂ ਬਹੁਤ ਹੀ ਜ਼ਿਆਦਾ ਹੈਲਦੀ ਹੁੰਦਾ ਹੈ ਤੇ ਟੇਸਟੀ ਵੀ ਬਿਲਕੁਲ ਬਾਜ਼ਾਰ ਵਰਗਾ ਹੀ ਬਣਦਾ ਹੈ। ਇਸ ਤਰ੍ਹਾਂ ਇਹ ਆਪਣੀਆਂ ਪੱਕਣੀਆਂ ਸ਼ੁਰੂ ਹੋ ਗਈਆਂ ਤੇ ਗਾੜ੍ਹੀਆਂ ਹੋ ਗਈਆਂ। ਜਿਸ ਟਾਈਮ ਤੇ 80 ਤੋਂ 90% ਇਹ ਆਪਣੀਆਂ ਸੇਮੀਆਂ ਪੱਕ ਗਈਆਂ, ਉਸ ਟਾਈਮ ਤੇ ਆਪਾਂ ਜਿਹੜਾ ਕਸਟਰਡ ਘੋਲ ਕੇ ਰੱਖਿਆ ਸੀ ਦੁੱਧ ਦੇ ਵਿੱਚ, ਉਹਨੂੰ ਆਪਾਂ ਚੰਗੀ ਤਰ੍ਹਾਂ ਇਹਦੇ ਵਿੱਚ ਪਾ ਕੇ ਮਿਲਾ ਦੇਵਾਂਗੇ ਤੇ ਗਾੜ੍ਹਾ ਹੋਣ ਤੱਕ ਆ ਜਿਹੜਾ ਪਕਾ ਲਵਾਂਗੇ। ਕਸਟਰਡ ਪਾਉਣ ਤੋਂ ਬਾਅਦ ਤੁਸੀਂ ਜ਼ਿਆਦਾ ਦੇਰ ਨਹੀਂ ਪਕਾਉਣਾ ਹੈਗਾ, ਕਿਉਂਕਿ ਸੇਮੀਆਂ ਤਾਂ ਪੱਕੀਆਂ ਹੋਈਆਂ ਨੇ। ਜੇ ਬਹੁਤ ਹੀ ਜ਼ਿਆਦਾ ਦੇਰ ਕਸਟਰਡ ਤੁਸੀਂ ਪਕਾਓਗੇ, ਫਿਰ ਇਹਦੀਆਂ ਗੱਠਾਂ ਜਿਹੀਆਂ ਜਿਹੜੀਆਂ ਉਹ ਬਣ ਜਾਂਦੀਆਂ ਨੇ। ਤੇ ਇਸ ਤਰ੍ਹਾਂ ਇਹ ਕਸਟਰਡ ਵੀ ਆਪਣਾ ਪੱਕ ਗਿਆ ਤੇ ਸੇਮੀਆਂ ਤਾਂ ਪੱਕੀਆਂ ਹੋਈਆਂ ਸੀ। ਤੁਸੀਂ ਇਦਾਂ ਦਾ ਥੋੜ੍ਹਾ ਜਿਹਾ ਪਤਲਾ ਹੀ ਰੱਖਣਾ ਹੈ, ਬਹੁਤ ਜ਼ਿਆਦਾ ਗਾੜ੍ਹਾ ਨਹੀਂ ਕਰਨਾ ਹੈਗਾ, ਕਿਉਂਕਿ ਜਦੋਂ ਇਹ ਠੰਡਾ ਹੋ ਜਾਊਗਾ ਬਹੁਤ ਹੀ ਜ਼ਿਆਦਾ ਗਾੜ੍ਹਾ ਹੋ ਜਾਊ। ਤੁਸੀਂ ਦੇਖੋਗੇ ਕਿ ਸੇਮੀਆਂ ਵੀ ਆ ਥੋੜ੍ਹੀਆਂ ਥੋੜ੍ਹੀਆਂ ਟਰਾਂਸਪੇਰੈਂਟ ਜਿਹੀਆਂ ਹੋ ਗਈਆਂ ਤੇ ਗੈਸ ਦੀ ਫਲੇਮ ਆ ਜਿਹੜੀ ਆਪਾਂ ਬੰਦ ਕਰ ਦਿੱਤੀ ਆ। ਤੁਸੀਂ ਇਹਨੂੰ ਰੂਮ ਟੈਂਪਰੇਚਰ ਤੇ ਪਹਿਲਾਂ ਠੰਡਾ ਕਰ ਲੈਣਾ ਹੈ। ਮੈਂ ਬਰਫ਼ ਵਾਲੇ ਪਾਣੀ ਦੇ ਵਿੱਚ ਰੱਖ ਦਿੱਤਾ ਸੀ ਜਾਂ ਫਿਰ ਏਸੀ ਵਾਲੇ ਰੂਮ ਦੇ ਵਿੱਚ ਰੱਖ ਦਿਓ, ਜਲਦੀ ਠੰਡਾ ਹੋ ਜੂ, ਕਿਉਂਕਿ ਗਰਮੀ ਕਰਕੇ ਜਲਦੀ ਠੰਡਾ ਨਹੀਂ ਹੁੰਦਾ। ਇਸ ਤਰ੍ਹਾਂ ਜਦੋਂ ਇਹ ਰੂਮ ਟੈਂਪਰੇਚਰ ਤੇ ਆ ਗਿਆ, ਨਾਰਮਲ ਠੰਡਾ ਹੋ ਗਿਆ, ਉਸ ਟਾਈਮ ਤੇ ਤੁਸੀਂ ਇਹਨੂੰ ਫਰਿੱਜ ਦੇ ਵਿੱਚ ਰੱਖ ਦੇਣਾ ਹੈ ਬਿਲਕੁਲ ਠੰਡਾ ਹੋਣ ਲਈ।
ਫਲੂਦਾ ਇਹ ਜਿਹੜਾ ਠੰਡਾ ਹੀ ਵਧੀਆ ਲੱਗਦਾ ਹੈ ਤੇ ਠੰਡਾ ਹੋਣ ਤੋਂ ਬਾਅਦ ਇਸ ਤਰ੍ਹਾਂ ਦਾ ਇਹ ਇੰਨਾ ਕੁ ਗਾੜ੍ਹਾ ਰਹਿ ਗਿਆ ਤੇ ਇਦਾਂ ਦਾ ਹੀ ਇਹ ਹੋਣਾ ਚਾਹੀਦਾ ਹੈ। ਉਸ ਤੋਂ ਬਾਅਦ ਆਪਾਂ ਰੂਹ ਅਫਜ਼ਾ ਲਿਆ ਹੈ, ਗਲਾਸਾਂ ਦੇ ਵਿੱਚ ਥੋੜ੍ਹਾ ਜਿਹਾ ਵਿੱਚ ਪਾ ਦੇਵਾਂਗੇ ਤੇ ਥੋੜ੍ਹਾ ਥੋੜ੍ਹਾ ਆਪਾਂ ਸਾਈਡਾਂ ਤੇ ਜਿਹੜਾ ਲਗਾ ਦੇਵਾਂਗੇ ਤਾਂ ਕਿ ਆਪਾਂ ਨੂੰ ਬਾਜ਼ਾਰ ਵਰਗਾ ਟੇਸਟ ਤੇ ਬਿਲਕੁਲ ਬਾਜ਼ਾਰ ਵਰਗੀ ਲੁੱਕ ਆਵੇ। ਇਸ ਤਰ੍ਹਾਂ ਮੈਂ ਰੂਹ ਅਫਜ਼ਾ ਇਹਦੇ ਵਿੱਚ ਪਾ ਲਿਆ। ਰੂਹ ਅਫਜ਼ਾ ਤੋਂ ਬਾਅਦ ਪਾਉਣ ਤੋਂ ਆਪਾਂ ਜਿਹੜਾ ਬੀਜ ਭਿਓ ਕੇ ਰੱਖੇ ਸੀਗੇ, ਸਬਜ਼ਾ ਦੇ ਬੀਜ ਜਾਂ ਫਿਰ ਚੀਆ ਸੀਡਸ, ਤੁਸੀਂ ਦੇਖ ਸਕਦੇ ਹੋ ਇੰਨੇ ਟਾਈਮ ਦੇ ਵਿੱਚ ਆਪਾਂ ਜਿਹੜਾ ਪਕਾਇਆ ਏ ਸੇਮੀਆਂ ਨੂੰ, ਓਨੇ ਟਾਈਮ ਦੇ ਵਿੱਚ ਇਹ ਫੁੱਲ ਕੇ ਤਿਆਰ ਹੋ ਗਿਆ। ਇੱਕ ਇੱਕ ਦੋ ਦੋ ਚਮਚ ਆਪਾਂ ਇਹਦੇ ਵਿੱਚ ਪਾ ਦਿੱਤੇ ਆ, ਕਾਫੀ ਸਾਰੇ ਹੋ ਗਏ ਆ। ਤੇ ਉਸ ਤੋਂ ਬਾਅਦ ਆਪਾਂ ਜਿਹੜਾ ਫਲੂਦਾ ਬਣਾ ਕੇ ਰੱਖਿਆ ਸੀਗਾ, ਇਸ ਤਰ੍ਹਾਂ ਇਹ ਬਣ ਗਿਆ ਤੇ ਇਹਨੂੰ ਆਪਾਂ ਗਲਾਸਾਂ ਦੇ ਵਿੱਚ ਸਰਵ ਆ ਜਿਹੜਾ ਕਰ ਲਵਾਂਗੇ। ਇਹ ਸਾਰੀਆਂ ਹੀ ਚੀਜ਼ਾਂ ਸਿਹਤ ਲਈ ਬਹੁਤ ਹੀ ਜ਼ਿਆਦਾ ਵਧੀਆ ਨੇਗੇ। ਇਸ ਤਰ੍ਹਾਂ ਆਪਾਂ ਇਹਦੇ ਵਿੱਚ ਪਾ ਲਵਾਂਗੇ। ਤੁਸੀਂ ਚਾਹੋ ਵਿੱਚ ਵੀ ਹੈ ਜਿਹੜੀ ਆਈਸਕ੍ਰੀਮ ਇਹਦੇ ਵਿੱਚ ਪਾ ਸਕਦੇ ਹੋ, ਬਟ ਮੈਂ ਨਹੀਂ ਪਾਈ ਹੈਗੀ। ਇਸ ਤਰ੍ਹਾਂ ਇਹ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦਾ ਹੈ। ਦੋਨੋਂ ਗਲਾਸਾਂ ਦੇ ਵਿੱਚ ਆਪਾਂ ਉੱਪਰ ਤੱਕ ਆਈਸਕ੍ਰੀਮ ਦੀ ਜਗ੍ਹਾ ਛੱਡ ਕੇ ਓਨਾ ਕੁ ਭਰ ਲਵਾਂਗੇ ਤੇ ਬਿਲਕੁਲ ਠੰਡਾ ਹੋਵੇ ਤਾਂ ਜ਼ਿਆਦਾ ਵਧੀਆ ਟੇਸਟ ਆਉਂਦਾ ਹੈ, ਫਿਰ ਬਾਜ਼ਾਰ ਵਰਗਾ ਤੁਹਾਨੂੰ ਟੇਸਟ ਆਊਗਾ। ਤੁਸੀਂ ਚਾਹੋ ਆਈਸਕ੍ਰੀਮ ਆ ਜਿਹੜੀ ਘਰੇ ਵੀ ਬਣਾ ਸਕਦੇ ਹੋ, ਪਰ ਮੇਰੇ ਕੋਲ ਬਾਜ਼ਾਰ ਵਾਲੀ ਆਈਸਕ੍ਰੀਮ ਸੀਗੀ, ਇਸ ਲਈ ਮੈਂ ਉਹੀ ਰੱਖੂੰਗੀ। ਤੁਸੀਂ ਚਾਹੋ ਡਰਾਈ ਫਰੂਟ ਵੀ ਪਾ ਸਕਦੇ ਹੋ ਜਾਂ ਕੋਈ ਵੀ ਫਰੂਟ ਕੱਟ ਕੇ ਪਾ ਸਕਦੇ ਹੋ। ਮੈਂ ਜਿਹੜੀ ਚੈਰੀ ਆ, ਕਲਰਫੁਲ ਚੈਰੀ ਆ ਜਿਹੜੀ, ਉਹ ਪਾ ਦਿੱਤੀ ਆ। ਤੁਸੀਂ ਫਰੂਟ ਕੱਟ ਕੇ ਪਾ ਦਿਓ, ਉਹਦਾ ਵੀ ਟੇਸਟ ਬਹੁਤ ਹੀ ਵਧੀਆ ਆਉਂਦਾ ਏ। ਸੀਜ਼ਨਲ ਫਰੂਟ ਕੋਈ ਵੀ ਆ, ਮੈਂਗੋ ਪਾ ਲਓ, ਅੰਗੂਰ ਪਾ ਲਓ ਜਾਂ ਕੋਈ ਵੀ ਲੀਚੀ ਵਗੈਰਾ ਵੀ ਪਾ ਸਕਦੇ ਹੋ। ਤੇ ਆਈਸਕ੍ਰੀਮ ਆ ਜਿਹੜੀ ਉੱਪਰ ਆਪਾਂ ਸੈੱਟ ਕਰ ਦਿੱਤੀ ਆ, ਬਿਲਕੁਲ ਠੰਡੀ ਠੰਡੀ। ਤੁਸੀਂ ਘਰ ਵਾਲੀ ਆਈਸਕ੍ਰੀਮ ਜਾਂ ਘਰੇ ਆਈਸਕ੍ਰੀਮ ਜਮਾ ਕੇ ਉਹ ਵੀ ਆ ਇਹਦੇ ਵਿੱਚ ਯੂਜ਼ ਕਰ ਸਕਦੇ ਹੋ। ਦੋਨਾਂ ਦਾ ਫਲੇਵਰ ਆ ਜਿਹੜਾ, ਟੇਸਟ ਆ, ਬਿਲਕੁਲ ਵਧੀਆ ਆਊਗਾ, ਬਾਜ਼ਾਰ ਵਰਗਾ ਆਊਗਾ। ਇਸ ਤਰ੍ਹਾਂ ਇਹ ਟੇਸਟੀ ਫਲੂਦਾ ਆਪਣਾ ਬਣ ਕੇ ਤਿਆਰ ਹੋ ਗਿਆ। ਦੂਜਾ ਗਲਾਸ ਥੋੜ੍ਹਾ ਜ਼ਿਆਦਾ ਹੀ ਭਰ ਗਿਆ, ਇਸ ਲਈ ਥੋੜ੍ਹਾ ਡੁੱਲ ਰਿਹਾ। ਉੱਪਰ ਆਪਾਂ ਇਹਨੂੰ ਗਾਰਨਿਸ਼ ਕਰ ਲਵਾਂਗੇ ਰੂਹ ਅਫਜ਼ੇ ਦੇ ਨਾਲ ਤੇ ਕਲਰ ਵੀ ਬਹੁਤ ਵਧੀਆ ਆਊਗਾ। ਤੇ ਇਹ ਵੀ ਆਪਣਾ ਟੇਸਟੀ ਰੂਹ ਅਫਜ਼ਾ ਬਣ ਕੇ ਤਿਆਰ ਹੋ ਗਿਆ। ਠੰਡਾ ਠੰਡਾ ਖਾਓ ਤੇ ਪੀਓ, ਗਰਮੀ ਦੇ ਵਿੱਚ ਤੁਹਾਨੂੰ ਰਾਹਤ ਦਊਗਾ ਤੇ ਸਿਹਤ ਲਈ ਬਹੁਤ ਹੀ ਜ਼ਿਆਦਾ ਵਧੀਆ। ਜਿਹੜਾ ਇਹਦੇ ਵਿੱਚ ਸਮਾਨ ਪਾਇਆ ਆਪਾਂ, ਉਹ ਬਹੁਤ ਹੀ ਜ਼ਿਆਦਾ ਵਧੀਆ ਏ। ਜੇ ਵੀਡੀਓ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਆ ਜਿਹੜਾ ਜ਼ਰੂਰ ਕਰ ਦਿਆ ਕਰੋ। Thank you ਜੀ, ਮਿਲਾਂਗੇ ਕਿਸੇ ਨਵੀਂ ਰੈਸਪੀ ਦੇ ਵਿੱਚ, ਨਵੀਂ ਵੀਡੀਓ ਦੇ ਵਿੱਚ।